ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਮੇਰੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਤੇ ਬੰਦੀ ਛੋੜ ਦਿਵਸ ਦੀਆਂ ਵੀ ਲੱਖ ਲੱਖ ਮੁਬਾਰਕਾਂ ਜੀ। ਤੇ ਆਜੋ ਜੀ, ਤੁਹਾਨੂੰ ਬਲੌਗ 'ਚ ਸਾਰਿਆਂ ਨਾਲ ਮਿਲਾਉਂਗੀ ਜੀ ਤੇ ਅਸੀਂ ਦੀਵਾਲੀ 'ਤੇ ਕਿਵੇਂ ਇੰਜੋਏ ਕੀਤਾ ਦੀਵਾਲੀ ਨੂੰ, ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਸਾਰਾ ਕੁਝ ਅਟੈਂਡ ਕਰਿਓ ਜੀ ਬਲੌਗ 'ਚ। ਤੇ ਮਿਲਦੇ ਆ ਜੀ ਤੁਹਾਨੂੰ ਫੇਰ, ਤੇ ਪਹਿਲਾਂ ਤੁਹਾਨੂੰ ਵਿਊ ਚੈੱਕ ਕਰਵਾਉਂਗੇ ਜੀ ਅੱਜ ਦਾ ਕਿਵੇਂ ਦਾ ਹੈ ਜੀ। ਲਓ ਜੀ, ਚੈੱਕ ਕਰੋ ਜੀ ਵਿਊ ਕਿੰਨਾ ਵਧੀਆ ਹੈ ਜੀ ਔਰ ਕਿੰਨਾ ਘੈਂਟ ਜਿਹਾ ਵਿਊ ਹੈ ਜੀ। ਤੇ ਦੁਪਹਿਰ ਦਾ ਟਾਈਮ ਹੈ ਜੀ। ਤੇ ਦੇਖੋ ਜੀ ਕਿੰਨਾ ਵਧੀਆ ਵਿਊ ਹੈ। ਤੇ ਉਹ ਦੇਖੋ ਜੀ ਸਾਹਮਣੇ ਦਿਖਦੀਆਂ ਤੁਹਾਨੂੰ ਸਾਡੀਆਂ ਬੱਕਰੀਆਂ ਚੁਗਣ ਲੱਗੀਆਂ ਉੱਪਰਲੀ ਸਾਈਡ ਨੂੰ ਜੀ। ਤੇ ਉਹ ਸਾਹਮਣੇ ਨੀਚੇ ਦੇਖੋ ਸਾਡੇ ਬਲਦ ਹੈ ਜੀ, ਲੱਗੇ ਵੀ ਜੀ ਚੁਗਣ ਕੱਖ ਖਾਣ। ਤੇ ਐਨ ਠੰਡੀ ਠੰਡੀ ਹਵਾ ਚੱਲਦੀ ਹੈ ਜੀ, ਇੰਨਾ ਵਧੀਆ, ਇੰਨਾ ਘੈਂਟ ਜਿਹਾ ਵਿਊ ਹੈ ਜੀ। ਤੇ ਦੇਖੋ ਜੀ ਕਿੰਨਾ ਵਧੀਆ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਸਾਡੀ ਬੱਕਰੀਆਂ ਵੀ ਆ ਗਈਆਂ, ਉਹ ਚੜ੍ਹ ਗਿਆ ਜੀ ਉੱਪਰ ਨੂੰ, ਤੇ ਦੇਖ ਲਈਏ ਜੀ ਉਹਨਾਂ ਨੂੰ ਵੀ। ਅੱਜ ਲੱਗੇ ਜੀ ਅਸੀਂ ਛੋਲੇ ਪੂਰੀਆਂ ਬਣਾਉਣ ਤੇ ਛੋਲੇ ਪੂਰੀਆਂ ਦੀ ਤਿਆਰੀ ਖਿੱਚ ਲਈ ਜੀ। ਤੇ ਇੱਧਰ ਮਸਾਲਾ ਵੀ ਕੁੱਟਤਾ ਜੀ ਮੈਂ, ਤੇ ਉਧਰ ਟਮਾਟਰ ਕੱਟੇ ਹੋਏ ਆ ਜੀ। ਤੇ ਲਓ ਜੀ, ਇੱਧਰ ਸਾਡੇ ਛੋਲੇ ਵੀ ਉਬਲ ਗਏ ਜੀ। ਤੇ ਕੌਲੀ ਲੈ ਕੇ ਆ ਜਾ। ਤੇ ਹੁਣ ਨਾਲ ਦੀ ਨਾਲ ਲਾਉਂਗੇ ਜੀ ਅਸੀਂ ਤੜਕਾ। ਡਿੰਪਲ ਕਹਿੰਦੀ ਤੜਕਾ ਮੈਂ ਲਾਉਂਦੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਹਾ ਛੋਲੇ ਪੂਰੀ ਆ ਮੈਂ ਖਿਲਾ ਦਿੰਦੀ ਤੁਹਾਨੂੰ ਲਾਸਟ ਵਾਰ ਜਾਂਦੀ ਜਾਂਦੀ। ਕੱਲ ਦੀ ਮੇਰੀ ਫਲਾਈਟ ਹੈ ਜੀ, ਕੱਲ ਚਲੇ ਜਾਣਾ ਜੀ ਮੈਂ।
ਤੇ ਛੋਲੇ ਪੂਰੀਆਂ ਬਣਾ ਡਿੰਪਲ ਦੀ ਫਰਮਾਇਸ਼ ਤੇ ਹੀ ਲੱਗਿਆ ਬਣਨ, ਕਹਿੰਦੀ ਮੈਂ ਛੋਲੇ ਪੂਰੀਆਂ ਖਾਣੀ।
ਮੈਂ ਕਿਹਾ ਲਾਸਟ ਵਾਰ ਮੈਨੂੰ ਛੋਲੇ ਪੂਰੀਆਂ ਖਿਲਾ ਦਿਓ ਜੀ ਇੱਕ ਵਾਰ।
ਤੇ ਲਓ ਜੀ, ਹੁਣ ਅਸੀਂ ਲਾਉਂਗੇ ਜੀ ਛੋਲਿਆਂ ਨੂੰ ਤੜਕਾ ਤੇ ਨਾਲ ਦੀ ਨਾਲ ਪੂਰੀਆਂ ਦਾ ਆਟਾ ਗੁੰਨੂਗੇ। ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਜੀ ਜੀਰਾ ਅਸੀਂ ਇਹਦੇ ਵਿੱਚ ਹੀ ਕੁੱਟ ਲਿਆ ਸੀਗਾ ਤੇ ਅਸੀਂ ਹੁਣ ਤੜਕੇ 'ਚ ਨਹੀਂ, ਤੜਕੇ 'ਚ ਨਹੀਂ ਪਾਉਣਾ ਹੈਗਾ ਜੀ। ਤੇ ਲਓ ਜੀ, ਇੱਧਰ ਸਾਡਾ ਤੇਲ ਹੋ ਗਿਆ ਜੀ ਗਰਮ ਤੇ ਤੜਕਾ ਪਾ ਤਾ ਜੀ। ਜੀ ਇੱਧਰ ਸਾਡੇ ਛੋਲੇ ਉਬਲ ਗਏ ਸੀਗੇ ਤੇ ਸਿੰਮੂ ਕਹਿੰਦੀ ਮੈਨੂੰ ਛੋਲੇ ਖਾਣੇ ਜੀ ਉਬਲੇ ਵੇ, ਤੇ ਕੌਲੀ ਜੀ ਵਿੱਚ ਪਵਾ ਲਏ ਜੀ ਆਪਣੇ ਤੇ ਨਮਕ ਪਵਾ ਲਿਆ ਤੇ ਹੁਣ ਲੱਗੇ ਜੀ ਖਾਣ। ਤੇ
ਨਮਕ ਪਾਇਆ ਨਾ?
ਤੇ ਲਓ ਜੀ, ਇੱਧਰ ਸਾਡਾ ਤੜਕਾ ਵੀ ਲੱਗਿਆ ਜੀ ਤਿਆਰ ਹੋਣ, ਤੇ ਜਦੋਂ ਤੱਕ ਸਾਡਾ ਤੜਕਾ ਭੁੰਨਦਾ ਹੈ ਜੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਬਸ ਕੱਚੇ ਹੀ ਖਾਣੇ ਤਾਂ ਉਧਰ ਸਿੰਮੂ ਚੋਰੀ ਲੱਗੀ ਕਰਨ, ਕਹਿੰਦੀ ਪਾ ਦੋ ਪਾ ਦੋ ਕੱਚੇ ਹੀ ਪਾ ਦੋ ਆ। ਸਬਜੀ ਸਬਜੀ ਖਾਈ ਸਬਜੀ।
ਬਸ ਪੁੱਤ, ਗਰਮ ਨਾ ਲਾ ਲਈ, ਮੈਂ ਪਾ ਦਿੰਦੀ ਆਪੇ, ਰਹਿਣ ਦੇ ਤੇ ਮੈਂ ਪਾ ਕੇ ਦਵਾਂ। ਹਟ ਜਾ ਤੂੰ, ਇਹਨੇ ਖਾਣੇ ਵੀ ਨਹੀਂ ਹੈਗੇ, ਨਾਲੇ ਮੋੜ ਕੇ ਲੈ ਕੇ ਆਣੇ ਫੇਰ ਆ। ਬਸ ਨਾਨੂ ਕੋਲ ਨੂੰ ਲੈ ਜਾ, ਨਾਨੂ ਕੋਲ ਬਹਿ ਕੇ ਖਾ ਲਾ ਜਾ।
ਰੰਗ ਕੋ ਨਹੀਂ ਖਾਣਾ।
ਫਿਰ ਜਾ ਆਪੇ ਖਾ ਲਾ ਜਾ, ਅੰਦਰ ਬਹਿ ਕੇ ਖਾ ਲੈ ਫਿਰ। ਨਾਨੂ ਰਸੋਈ ਵਿੱਚ ਹੀ ਖਾਣੇ ਬਹਿ ਜਾ।
ਪਾਪਾ ਸੋਈ ਮੈਂ ਖਾਊਂਗਾ।
ਮੈਂ ਤਾਂ ਕਹਿੰਦੀ ਅਰੇ ਧੂੰਆਂ ਲੱਗੂਗਾ, ਤਾਂ ਕਹਿੰਦੀ ਆ ਜਾ ਅੰਦਰ ਖਾ ਲੈ। ਤੇ ਇੱਧਰ ਲਓ ਜੀ, ਸਾਡਾ ਮਸਾਲਾ ਵੀ ਹੋ ਚੱਲਿਆ ਜੀ ਤਿਆਰ।
ਕਰਨ
ਤੇ ਹੁਣ ਪਾਉਂਗੇ ਜੀ ਇਹ 'ਚ ਟਮਾਟਰ ਤੇ ਥੋੜ੍ਹਾ ਜਿਹਾ ਪਾਣੀ ਪਾਉਂਗੇ ਜੀ, ਤੇ ਜਿਹਦੇ ਨਾਲ ਮਸਾਲਾ ਰਿੱਝ ਜਾਂਦਾ ਜੀ। ਸਤਿ ਸ਼੍ਰੀ ਅਕਾਲ ਨਹੀਂ ਬਣਾਉਣੀ ਅੱਜ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਛੋਲੇ ਆ ਬਾਹਰ ਗਿਆ,
ਹੈ?
ਛੋਲੇ ਪੂਰੀਆਂ ਲੱਗੀਆਂ ਬੰਨ ਕੇ।
ਛੋਲੇ ਪੂਰੀਆਂ ਬਾਹਰ ਗਿਆ ਉੱਪਰ ਕਹਿੰਦੀ।
ਹਾਂ, ਡਿੰਪਲ ਕਹਿੰਦੀ।
ਹਾਂ,
ਅੱਛਾ, ਤੇ ਸਾਰਿਆਂ ਨੂੰ ਅੱਜ ਕਹਿ ਦੋ ਹੈਪੀ ਦੀਵਾਲੀ ਮੇਰੇ ਵੱਲੋਂ ਸਾਰਿਆਂ ਨੂੰ।
ਸਾਰਿਆਂ ਨੂੰ ਹੈਪੀ ਦੀਵਾਲੀ। ਸਾਰੇ ਕੋ
ਤੇ ਕਹਿੰਦੀ ਲਓ ਜੀ, ਦਿਖਾ ਦੋ, ਕਹਿੰਦੀ ਮੈਂ ਛੋਲੇ ਖਾਣ ਲੱਗੀ ਹਾਂ। ਖਾ ਲਾ, ਖਾ ਲਓ, ਖਾ ਲਓ।
ਸਾਹਮਣੇ
ਠੰਡੇ ਕਰਦੇ, ਠੰਡੇ ਆਹ ਹੋ ਗਏ ਠੰਡੇ।
ਆ ਕੰਮ
ਤੇ ਹੁਣ ਪਾਤੇ ਜੀ ਅਸੀਂ ਟਮਾਟਰ, ਇਹਨੂੰ ਥੋੜਾ ਰਾੜਾ ਲਾ ਦਈਏ ਜੀ ਤੇ ਟਮਾਟਰ ਐਨ ਗਲ ਜੂਗੇ।
ਉੱਥੇ ਚਲੇ ਗਈ
ਕੋਈ ਨਾ। ਤੇ
ਹੁਣ ਇਹਨੂੰ ਥੋੜਾ ਬਣਨ ਦਊਂਗੇ ਜੀ, ਫਿਰ ਪਾਉਂਗੇ ਥੋੜਾ ਜਿਹਾ ਪਾਣੀ।
ਤੇ ਚਲੋ ਜੀ, ਜਦ ਤੱਕ ਸਾਡਾ ਮਸਾਲਾ ਤਿਆਰ ਹੁੰਦਾ, ਤੁਹਾਨੂੰ ਮਿਲਦੇ ਆ ਜੀ ਫਿਰ। ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਬੋਲੋ ਜੀ ਸਿਮ।
ਟੇਸਟੀ ਬੋਲ, ਟੇਸਟੀ ਬਾਰੀ।
ਅੱਛਾ ਜੀ, ਕਹਿੰਦੀ ਛੋਲੇ ਉਬਲ ਕੇ ਟੇਸਟੀ ਬਣ ਗਏ ਜੀ।
ਇੱਕਦਮ।
ਇੱਕ ਨੰਬਰ, ਠੀਕ ਹੈ।
ਇਹ ਦੋ ਨੰਬਰ ਬਣੂਗੇ ਤੜਕਾ ਲਾ ਕੇ ਫਿਰ, ਔਰ ਤਿੰਨ ਨੰਬਰ ਖਾ ਕੇ ਪਤਾ ਲੱਗੂਗਾ ਹਨਾ।
ਹਾਂ
ਤਿੰਨ ਨੰਬਰ ਖਾ ਕੇ ਪਤਾ ਲੱਗੂਗਾ ਹਨਾ।
ਹਾਂ।
ਦੋ ਨੰਬਰ ਤੜਕਾ ਲਾ ਕੇ ਦੱਸੂਗੀ ਵੀ ਤੜਕਾ ਲਾ ਕੇ ਕਹੇ ਜੇ ਬਣੇ, ਦੋ ਨੰਬਰ ਬਣੇ ਹੈ ਨਾ। ਸਿੰਮੂ ਵੀ ਸਾਡੀ ਕਪੌੜਨ, ਇਹ ਗੱਲਾਂ ਹੀ ਮਾਰਦੀ।
ਹਮ।
ਕੰਮ ਨੂੰ ਕਹਦੇ ਹਾਏ ਮੇਰਾ ਤਾਂ ਸਿਰ ਦੁਖਦਾ ਨਾਨੀ, ਹਾਏ ਮੇਰੀਆਂ ਲੱਤਾਂ ਦੁਖਦੀਆਂ, ਐ ਕਰਦੀ ਮੇਰੀਆਂ ਲੱਤਾਂ ਘੁੱਟ ਦੋ। ਬੁੱਢੀ ਹੋ ਗਈ ਸਾਡੀ ਸਿੰਮੂ। ਕੰਮ ਨੂੰ ਜੇ ਕੋਈ ਕਹਿ ਦੇਵੇ ਇਸ ਤਰ੍ਹਾਂ ਬਹਾਨੇ ਹੁੰਦੇ ਦੇਖੋ ਹੈਨਾ।
ਹਾਂ।
ਹਾਂ
ਕਹਿੰਦੀ ਹਾਂ, ਚਲਾਕੋ।
ਕੱਲ ਨੂੰ ਜਾਣਾ ਫਿਰ ਮੇਰੇ ਨਾਲ?
ਜਰਾ ਕੋ।
ਕੱਲ ਨੂੰ ਜਾਣਾ।
ਹਾਂ ਹਾਂ।
ਮੰਮਾ ਮੰਮਾ ਨਹੀਂ ਜਾਣੀ, ਮੰਮਾ ਤਾਂ ਉਰੀ ਰਹਿਣੀ। ਮੰਮਾ ਤੇ ਵੀ ਨਾ ਰਹਿ ਜੂੰਗੀ, ਮੰਮਾ ਤੇ ਵੀ ਨਾ ਰਹਿ ਜੂੰਗੀ।
ਹਾਂ, ਮੈਂ ਵੀ ਤੇ ਪੀਪਾ ਗਿਆ ਹੁਆ
ਹਾਂ, ਪਿੰਪਲ ਨਾਲ ਰਹੂੰਗੀ, ਮੰਮਾ ਨਾਲ ਨਹੀਂ ਹਨਾ।
ਠੀਕ ਹੈ, ਜਾਇਓ ਫਿਰ, ਘੁੰਮੀ ਘੁੰਮੀ ਕਰੇ ਡਿੰਪਲ ਮਾਸੀ ਨਾਲ, ਠੀਕ ਹੈ?
ਵੇਖ ਲਈ ਕਿਤੇ ਨੇ ਠਾਵੇ ਰਾਤ ਨੂੰ।
ਨਾਨੀ ਨੇ ਵੀ ਜਾਣਾ।
ਹੈ।
ਤੇ ਲੋਕ ਕੱਲ ਨੂੰ ਜੀ ਜਾਣਾ ਡਿੰਪਲ ਨੇ ਤੇ ਮੰਮੀ ਨੇ ਜੀ ਕੱਪੜਿਆਂ ਦੀ ਸ਼ਾਪਿੰਗ ਸ਼ੂਪਿੰਗ ਕਰਨੀ ਜੀ ਨੀਚੇ ਪੰਜਾਬ 'ਚ, ਤੇ ਮੈਂ ਤੇ ਕਾਕੂ ਰਹੂੰਗੇ ਜੀ ਘਰ, ਤੇ ਡਿੰਪਲ ਮੰਮੀ ਨੇ ਜਾਣਾ ਜੀ। ਤੇ ਮੰਮੀ ਕਹਿੰਦੀ ਸਿੰਮੂ ਨੂੰ ਵੀ ਲੈ ਜਾਣਾ ਸੀ ਨਾਲ।
ਮੰਮੀ ਵੀ ਜਾਣਾ।
ਹਾਂ, ਤੇ ਸਿੰਮੂ ਕਹਿੰਦੀ ਮੈਂ ਵੀ ਜਾਣਾ ਏ ਨਾਨੀ ਨਾਲ, ਤੇ ਮੈਂ ਕਿਹਾ ਲੈ ਜਾਓ ਜੀ ਇਹਨੂੰ।
ਨਾਨੀ ਨੂੰ ਸੋਚ ਕੇ ਮੰਮੀ ਵੀ ਜਾਣਾ।
ਚਲੋ ਜੀ, ਤਾਂ ਨਾਨੀ ਨੂੰ ਗਈ ਪੁੱਛਣ ਜੀ।
ਤੇ ਉੱਧਰ ਸਾਡਾ ਤੜਕਾ ਵੀ ਹੋ ਗਿਆ ਸੀਗਾ ਜੀ ਤਿਆਰ, ਤੇ ਇਹ 'ਚ ਪਾ ਤਾ ਜੀ ਥੋੜ੍ਹਾ ਜਿਹਾ ਪਾਣੀ, ਤੇ ਇਹਨੂੰ ਹੋਰ ਰਝਾਉਂਗੇ ਜੀ ਪਾਣੀ ਪਾਉਣ ਤੋਂ ਬਾਅਦ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਤੜਕਾ ਤਿਆਰ ਹੋਊਗਾ ਜੀ।
ਦੇਖੋ ਲੋ ਜੀ।
ਸਾਡਾ ਮਸਾਲਾ ਵੀ ਲੱਗ ਗਿਆ ਪਟ ਪਟ ਕਰਨ ਜੀ ਰਿੱਝਣ ਤੇ ਤਿਆਰ ਹੋਣ ਮਸਾਲਾ। ਤੇ ਇੱਧਰ ਅਸੀਂ ਲੱਗੇ ਜੀ ਹੁਣ ਛੋਲੇ ਥੋੜ੍ਹੇ ਜਿਹੇ ਕੁੱਟ ਕੇ ਪਾਣੇ ਜੀ ਤਰੀ ਤਰੀ ਗਾੜੀ ਕਰਨ ਵਾਸਤੇ।
ਤੁਸੀਂ ਸਾਡੇ ਪਿਛਲੇ ਵਲੌਗ ਵੀ ਦੇਖੇ ਹੋਣੇ ਜੀ, ਤਰੀ ਗਾੜੀ ਹੋ ਜਾਂਦੀ ਜੀ, ਥੋੜੇ ਜਿਹੇ ਕੁੱਟ ਕੇ ਪਾ ਦਿੰਦੇ ਸੀ, ਥੋੜੇ ਜਿਹੇ ਸਾਬਤ ਪਾ ਦਿੰਦੇ। ਤੇ ਇੱਧਰ ਸਾਡਾ ਮਸਾਲਾ ਜੰਨੂ ਤਿਆਰ ਹੋ ਗਿਆ ਜੀ। ਆ
ਤੇ ਕੱਲ੍ਹ ਤੇ ਬਾਅਦ ਫੇਰ ਨਹੀਂ ਮਿਲਦੀ ਡਿੰਪਲ ਔਰ ਮੰਮੀ ਬਲੌਗ ਵਾ ਤੁਹਾਨੂੰ ਜੀ ਕੱਲ੍ਹ ਦੇ।
ਕੱਲ ਨੂੰ ਫੇਰ ਕਹਿੰਦੇ ਸੁੰਨ ਮਸਾਤ ਹੋ ਜਾਣੀ ਹੈ ਨਾ।
ਤੇ ਮੈਂ ਔਰ ਕਾਕੂ ਰਹਿ ਜਾਣੇ ਜੀ। ਜੀ ਇੱਧਰ ਸਾਡਾ ਮਸਾਲਾ ਹੋ ਗਿਆ ਜੀ ਤਿਆਰ, ਤੇ ਹੁਣ ਪਾਉਂਗੀ ਜੀ ਅਸੀਂ ਛੋਲੇ ਉਬਲੇ ਵੇ ਜੀ। ਤੇ ਜੀ ਅਸੀਂ ਗਾੜੇ ਗਾੜੇ ਬਣਾਉਣੇ ਜੀ ਛੋਲੇ ਪੂਰੀਆਂ।
ਤਰੀ ਅਸੀਂ ਘੱਟ ਲਾਣੀ ਕਿਉਂਕਿ ਪੂਰੀਆਂ ਬਣਾਉਣੀਆਂ ਨੇ।
ਹਾਂਜੀ, ਤੇ ਗਾੜੀ ਗਾੜੀ, ਹਾਂਜੀ, ਗਾੜੇ ਗਾੜੇ ਵਧੀਆ ਲੱਗਦੇ ਜੀ
ਤੇ ਹੁਣ ਪਾਉਂਗੇ ਅਸੀਂ ਕੁੱਤੇ ਵੇ, ਇਹਦੇ ਨਾਲ ਹੋਰ ਵੀ ਗਾੜੀ ਹੋ ਜਾਣੀ।
ਜਿਹੜੇ ਕੁੱਟੇ ਵੇ ਆ ਛੋਲੇ ਜੀ।
ਸਭ ਕੁਝ ਪਾ ਲਿਆ ਸੀ, ਟਮਾਟਰ ਵੀ ਪਾ ਲਿਆ, ਧਨੀਏ ਦੀ ਕਮੀ ਰਹਿ ਗਈ ਥੋੜੀ ਜਿਹੀ ਨਾ। ਹੋ ਗਏ ਨਾ ਗਾੜੇ ਗਾੜੇ।
ਦੇਖੋ ਜੀ ਕਿੰਨੀ ਗਾੜੀ ਗਾੜੀ, ਕਿੰਨੀ ਵਧੀਆ ਸਬਜ਼ੀ ਬਣੀ ਯਾਰ, ਕਿੰਨੀ ਘੈਂਟ ਸਬਜ਼ੀ ਬਣੀ ਗਾੜੀ ਗਾੜੀ ਜੀ।
ਤੇ ਤੁਸੀਂ ਵੀ ਜ਼ਰੂਰ ਜੀ ਆ ਜਾਓ ਗਰਮਾ ਗਰਮ ਛੋਲੇ ਪੂਰੀਆਂ ਖਾਣ ਜੀ। ਤੇ ਕੱਲ ਨੂੰ ਮੈਂ ਇੱਕ ਬੱਕਰਾ ਵੀ ਲੈ ਕੇ ਜਾਣਾ, ਕਹਿੰਦੇ ਉਹਦੇ ਨਵਾਂ ਨਵਾਂ ਰੱਸਾ ਰੁੱਸਾ ਪਟਾ ਪੁਟਾ ਪਾ ਦੇਣਾ ਗਲਤ, ਕਹਿੰਦੇ ਪ੍ਰਿੰਸ ਹੋਰੀ ਕਹਿੰਦੇ ਦਾਜ ਚ ਕਿਸੇ ਡਿੰਪਲ ਨੂੰ ਅਸੀਂ ਇੱਕ ਛੱਲੇ ਵੀ ਦੇਣਾ ਕਹਿੰਦੇ।
ਤੇ ਲਓ ਜੀ, ਇੱਧਰ ਸਾਡੀ ਸਬਜ਼ੀ ਹੋ ਚੱਲੀ ਜੀ ਤਿਆਰ।
ਲਓ ਜੀ, ਹੋ ਗਈ ਐਨ ਗਾੜੀ, ਦੇਖੋ ਜੀ।
ਤੇ ਹੁਣ ਅਸੀਂ ਹਾਂਜੀ, ਤੇ ਹੁਣ ਅਸੀਂ
ਹਜੇ ਤਾਂ ਇਹਨੂੰ ਉਬਾਲੀਆਂ ਵੀ ਨਹੀਂ ਆਈਆਂ ਜਿਹੜੀ ਅਸੀਂ ਕੁੱਟ ਕੇ ਪਾਈ ਛੋਲੇ, ਐਨ ਗਾੜੀ ਹੋ ਗਈ ਦੇਖੋ ਜੀ। ਉਹਨਾਂ ਦੇ ਨਾਲ ਐਨ ਆ ਦੇਖੋ।
ਤੇ ਲਓ ਜੀ, ਹੁਣ ਸਾਡੀ ਸਬਜ਼ੀ ਨੂੰ ਅਸੀਂ ਕਰੂੰਗੇ ਜੀ ਪਿੱਛੇ ਥੋੜ੍ਹਾ ਜਿਹਾ ਰਝਾਉਂਗੇ ਪਹਿਲਾਂ ਮੂਹਰੇ, ਫਿਰ ਪਿੱਛੇ ਕਰੂੰਗੇ ਜੀ। ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਅਸੀਂ ਜੀ ਹੁਣ ਆਟਾ ਗੁੰਨੂਗੇ ਤੇ ਛੋਲੇ ਪੂਰੀਆਂ ਪੂਰੀਆਂ ਬਣਾਉਂਗੇ ਜੀ ਗਰਮਾ ਗਰਮ। ਲਓ ਜੀ, ਸ਼ਾਮ ਦਾ ਟਾਈਮ ਤੇ ਅੱਜ ਮੰਮੀ ਉਹਨਾਂ ਨੂੰ ਸਾਰਾ ਦਿਨ ਹੋ ਗਿਆ ਜੀ ਸਾਨੂੰ ਲੱਗੇ ਵੀ ਸਾਫ਼ ਸਫਾਈ ਕਰਨਾ ਜੀ। ਤੇ ਦੇਖੋ ਜੀ, ਸਾਰਾ ਵਿਹੜਾ ਐਨ ਸਾਫ਼ ਸੁਥਰਾ ਬਣਾਤਾ ਜੀ। ਦੇਖੋ, ਸਾਰੇ ਸਾਫ਼ ਸਫਾਈ ਕਰਤੀ ਜੀ ਅੱਜ ਐਨ, ਤੇ ਜੋਤ ਬੱਤੀ ਵੀ ਕਰਤੀ ਜੀ ਸ਼ਾਮ ਦੇ ਟਾਈਮ ਦੀ। ਤੇ ਦੇਖੋ ਜੀ, ਸਾਰੇ ਕਰਤੀ ਐਨ ਸਾਫ਼ ਸਫਾਈ, ਗਲੀ ਪਿੱਛੇ ਵੀ ਐਨ ਸਾਫ਼ ਸੁਥਰਾ ਹੋ ਗਿਆ ਜੀ। ਬਰਸਾਤ ਕਰਕੇ ਕੱਖ ਬਹੁਤ ਹੋ ਗਏ ਸੀਗੇ ਜੀ। ਤੇ ਡੈਡੀ ਨੇ ਐਨ ਸਾਫ਼ ਸੁਥਰਾ ਬਣਾਤਾ ਜੀ ਉੱਪਰ ਵੀ। ਆ ਦੇਖੋ, ਬੈਠਣ ਵਾਸਤੇ ਸਾਨੂੰ ਅੰਬ ਦੇ ਨੀਚੇ ਜਿਵੇਂ ਛਾਵਾਂ 'ਚ ਬੈਠਣਾ ਹੋਵੇ ਜੀ ਉੱਪਰ। ਆ ਦੇਖੋ ਕਿੰਨਾ ਵਧੀਆ ਲੱਗਦਾ ਹੈ ਜੀ, ਐਨ ਬਣਾਤਾ ਸਾਫ਼ ਸੁਥਰਾ, ਬੈਠਣਾ ਹੋਵੇ ਜੀ ਕਿਸੇ ਨੇ ਦੁਪਹਿਰ ਨੂੰ ਸ਼ਾਮਾਂ 'ਚ ਠੰਡੀ। ਤੇ ਲਓ ਜੀ, ਆਹ ਕਰਿਆ ਜੀ ਅੱਜ ਅਸੀਂ ਸਾਰਾ ਦਿਨ ਸਾਫ਼ ਸਫਾਈ ਹੈ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਉੱਧਰ ਸਾਡੇ ਪਿੱਛੇ ਛੋਲੇ ਪੂਰੀ ਉਹਦੀ ਛੋਲੇ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ। ਤੇ ਦੇਖੋ ਜੀ, ਬਿਲਕੁਲ ਗਾੜੀ ਗਾੜੀ ਸਬਜ਼ੀ ਬਣੀ ਹੈ ਜੀ ਛੋਲਿਆਂ ਦੀ। ਤੇ ਇੱਧਰ ਅਸੀਂ ਮੂਹਰੇ ਖਿੱਚ ਲਿਆ ਜੀ ਪੂਰੀ ਪੂਰੀਆਂ ਲੱਗੇ ਬਣਾਉਣ ਜੀ, ਤੇ ਪੂਰੀਆਂ ਦਾ ਕੰਮ ਖਿੱਚ ਲਿਆ ਜੀ ਅਸੀਂ। ਤੇ ਅਸੀਂ ਸ਼ਾਮ ਦੇ ਟਾਈਮ ਲੱਗਿਆ ਜੀ, ਦੇਖੋ ਬਾਹਰ ਹਨੇਰਾ ਵੀ ਹੋ ਚੱਲਿਆ ਜੀ। ਤੇ ਅੱਜ ਅਸੀਂ ਸ਼ਾਮ ਨੂੰ ਲੱਗੇ ਜੀ ਛੋਲੇ ਪੂਰੀਆਂ ਬਣਾਉਣ ਦੀਵਾਲੀ ਕਰਕੇ ਜੀ। ਤੇ ਅਸੀਂ ਬਾਹਰ ਬੂਰ ਦਾ ਘੱਟ ਹੀ ਖਾਂਦੇ ਜੀ ਮਠਿਆਈ ਵਗੈਰਾ, ਤੇ ਸਾਨੂੰ ਪਸੰਦ ਨਹੀਂ ਹੈ ਜੀ। ਅਸੀਂ ਘਰ ਹੀ ਬਣਾ ਕੇ ਚੀਜ਼ ਖਾ ਲੈਂਦੇ, ਇਸ ਤਰ੍ਹਾਂ ਕੁਛ ਵੀ ਬਣਾਉਣਾ ਸੀ, ਜੋ ਵੀ ਚੀਜ਼ ਬਣਾਉਣੀ ਸੀ ਘਰ ਹੀ ਬਣਾਉਂਦੇ ਜੀ ਜ਼ਿਆਦਾ। ਸਾਡੇ ਘਰ ਦੀ ਚੀਜ਼ ਬਣੀ ਵੀ ਪਸੰਦ ਕਰਦੇ ਜ਼ਿਆਦਾ ਜੀ। ਤੇ ਦੇਖੋ ਜੀ, ਐਨ ਫੁੱਲ ਫੁੱਲ ਕੇ ਪੂਰੀਆਂ ਆਉਂਦੀ ਹੈ ਜੀ ਅੱਜ। ਤੇ ਆ ਜਾਓ ਜੀ ਸਾਡੀ YouTube family ਵੀ, ਗਰਮਾ ਗਰਮ ਪੂਰੀਆਂ ਖਾ ਲਓ ਜੀ, ਛੋਲੇ ਪੂਰੀਆਂ ਖਾ ਲਓ ਜੀ। ਤੇ ਡਿੰਪਲ ਲੱਗੀ ਹੈ ਜੀ ਬਣਾਉਣ ਪੂਰੀਆਂ।
ਤੇ ਲਓ ਜੀ, ਉੱਧਰ ਗਰਮਾ ਗਰਮ ਪੂਰੀਆਂ ਬਣ ਗਈਆਂ ਜੀ।
ਓਹੋ, ਇੱਕ ਇਕੱਠੀ ਹੋ ਗਈ ਨਾ। ਠੀਕ ਨਹੀਂ ਨਹੀਂ ਇਕੱਠੀ ਨਹੀਂ ਹੋਈ, ਫੁੱਲ ਗਈ।
ਨਹੀਂ ਨਹੀਂ, ਵੈਸੇ ਹੀ ਲੱਗਦੀ ਹੈ। ਫੁੱਲਣਾ ਫੁੱਲ ਰਹੀ ਹੈ, ਫੁੱਲੂਗੀ ਤਾਂ ਹੀ।
ਦੱਬ ਨਾ।
ਗਰਮ ਨਾ ਲਵਾ ਲਈ ਤੇਲ ਆਪਣੀ। ਤੇ ਜੀ ਇਹ ਆਟਾ ਹੈਗਾ ਜੀ ਦੂਸਰਾ, ਜਿਹੜਾ ਮੈਦੇ ਜਿਹਾ ਆਟਾ ਹੁੰਦਾ ਜੀ ਇੱਕ, ਹੈ ਨਾ।
ਚਿੰਗਮ ਜੀ ਵਰਗਾ ਨਾ।
ਜੇ ਅਸੀਂ ਅਸੀਂ ਚਿ ਵਧਾਉਂਗੇ ਤਾਂ ਇਕੱਠਾ ਹੀ ਹੋਈ ਜਾਂਦਾ ਜੀ ਉਹ ਵਾਲਾ ਆਟਾ ਹੈ, ਅਤੇ ਉਹਦੇ ਕਰਕੇ ਨਾ ਪੂਰੀਆਂ ਸਾਨੂੰ ਬਰਾਊਨ ਬਰਾਊਨ ਨਹੀਂ ਦਿਖਦੀਆਂ ਹੁੰਦੀ ਦਿਖਦੀਆਂ ਵੀ ਬਰਾਊਨ ਹੁੰਦੀ ਹੈ, ਇਹ ਚਿੱਟੇ ਚਿੱਟੇ ਜਿਹੇ ਲੱਗੀ ਜਾਂਦੇ ਆ ਜੀ ਆਹ। ਅਤੇ ਜੇ ਅਸੀਂ ਇਹਨੂੰ ਜ਼ਿਆਦਾ ਰਾੜਦੇ ਹੈ, ਜ਼ਿਆਦਾ ਟਾਈਮ ਰੱਖਦੇ ਹਾਂ ਤਾਂ ਕੈੜੀਆਂ ਹੋ ਜਾਂਦੀਆਂ ਅਤੇ ਅਸੀਂ ਕੱਢ ਹੀ ਲਈਏ ਜੀ।
ਖਾ ਲਈ।
ਅਤੇ ਕੱਢਣ ਤੋਂ ਬਾਅਦ ਹੋ ਜਾਂਦੀ ਹੈ ਜੀ ਠੀਕ ਹੈ। ਅਤੇ ਦੇਖੋ ਜੀ, ਚੁੱਲ੍ਹੇ ਪਰ ਅੱਗ ਵੀ ਐਨ ਵਧੀਆ ਬਣਨ ਲੱਗੀ ਹੈ ਜੀ, ਅਤੇ ਉੱਪਰ ਪੂਰੀਆਂ ਲੱਗੀਆਂ ਜੀ ਗਰਮਾ ਗਰਮ ਬਣਨ, ਅਤੇ ਉੱਧਰ ਡਿੰਪਲ ਬੈਠੀ ਹੈ ਜੀ ਸਾਹਮਣੇ।
ਉਹ ਠਹਿਰ ਠਹਿਰ, ਉਹਨੂੰ ਕੁੱਤਾ ਕੁੱਟਦਾ ਸੀ ਮੂਹਰੇ,
ਅਤੇ ਉੱਧਰ ਸਾਡੀ ਸਿੰਮੂ ਨੇ ਕੁੱਤੇ ਦੀ ਕੁੱਤੇ ਨੂੰ ਨਹੀਂ ਟਿਕਣ ਦਿੰਦੀ ਜੀ, ਉਹਨੇ ਸਾਨੂੰ ਅਲੱਗ ਤੰਗ ਕਰਿਆ ਜੀ।
ਟਿਕਦੀ ਨਹੀਂ ਹੈ ਜੀ ਉਹ।
ਅਤੇ ਮੰਮੀ ਨਹੀਂ ਗਏ ਜੀ ਮੱਥਾ ਟੇਕਣ, ਚਿਰਾਗ ਵਗੈਰਾ ਰੱਖਣ ਜੀ।
ਉਧਰ ਨਵੇਂ ਘਰ।
ਹਾਂਜੀ।
ਤੇ ਗੱਡੀ ਗੱਡੀ ਦਾ ਵੀ ਮੱਥਾ ਉੱਧਰ ਟੇਕਿਆ।
ਹਾਂਜੀ।
ਉਹਨੂੰ ਰਹਿਣ ਦੇ, ਹੈਂਡ ਵਾਸ਼ ਕਰਕੇ ਆ ਜਾ, ਮਾਰੂੰਗੀ ਫਿਰ ਮੈਂ। ਜਾ ਜਾ, ਭੱਜ ਜਾ, ਮਾਰੀ ਦਿੱਤੀ, ਵਧੀਆ ਹੋਇਆ। ਟਿਕਦੀ ਨਹੀਂ। ਡੁਗੂ, ਖਾ ਖਾ ਇਹਨੂੰ, ਹੋਰ ਖਾ।
ਭੱਜਿਆ ਦੀ ਦੱਦੀ ਕਿੱਥੇ ਵੱਡੀ ਚਰਾਗ ਉਹਦੇ ਮਾਰ ਕੇ ਭੱਜ ਲੈਂਦੀ।
ਟਿਕਦੀ ਨਹੀਂ ਇਹਨੂੰ ਜਿੰਨਾ। ਜਾ ਹੱਥ ਹੱਥ ਧੋ ਕੇ ਆ ਛੇਤੀ, ਭੱਜ ਜਾ। ਮੈਂ ਚ- ਚੀਜ਼ੀ ਨਹੀਂ ਦਊਂਗੀ, ਜਾ ਹੱਥ ਧੋ ਕੇ ਆ। ਹਾਂ ਜਾ।
ਦਿਖਦਾ ਨਹੀਂ ਆ।
ਇਹ ਨਹੀਂ ਕਹਿੰਦਾ ਕੁਛ ਨਹੀਂ, ਤੂੰ ਹੱਥ ਧੋ ਕੇ ਆ।
ਚੱਪਲ ਪਾ ਕੇ ਬਾਹਰ।
ਭੱਜਣਾ ਨੀ ਡੁਗੂ, ਚੱਲ।
ਚਲੋ ਜੀ, ਬਣਾ ਲਈ ਜੀ ਅਸੀਂ ਪੂਰੀਆਂ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜੀ।
ਭੱਜ ਗਿਆ ਉਹ, ਜਾ।
ਇੱਧਰ ਸਾਡੀ ਗਰਮਾ ਗਰਮ ਪੂਰੀਆਂ ਬਣ ਕੇ ਹੋ ਗਿਆ ਜੀ ਤਿਆਰ, ਤੇ ਸਬਜ਼ੀ ਵੀ ਬਣ ਗਈ ਸਾਡੀ, ਇੱਧਰ ਤਾਰਤੀ ਜੀ ਅਸੀਂ। ਤੇ ਇੱਧਰ ਦੇਖੋ ਜੀ, ਐਨ ਫੁੱਲ ਫੁੱਲ ਕੇ ਪੂਰੀਆਂ ਆਉਣ ਲੱਗੀਆਂ ਵੀ ਜੀ, ਐਨ ਵਧੀਆ ਗਰਮਾ ਗਰਮ ਪੂਰੀਆਂ ਤੇ ਛੋਲਿਆਂ ਦੀ ਸਬਜ਼ੀ। ਤੇ ਆ ਜਾਓ, ਤੁਸੀਂ ਵੀ ਖਾ ਲਓ ਜੀ।
ਆ ਜਾ ਹੁਣ,
ਤੇ ਸਾਡੀ ਪੂਰੀ YouTube family invite ਹੈ ਜੀ, ਆ ਜਾਓ।
ਬਾਹਰ ਨਹੀਂ ਜਾਣਾ, ਅੰਦਰ ਜਾਈ।
ਅਸੀਂ ਤਾਂ ਤੁਹਾਨੂੰ ਰੋਜ਼ ਇਨਵਾਈਟ ਕਰਦੇ, ਸਾਡੇ ਕੋਈ ਆਉਂਦਾ ਨਹੀਂ ਜੀ। ਤੇ ਡਿੰਪਲ ਲੱਗੀ ਹੈ ਜੀ ਬਣਾਉਣ, ਤੇ ਅਸੀਂ ਬਣਾ ਕੇ ਨਿਬੜਨੇ ਵਾਲੇ ਹੈ, ਤੇ ਮੰਮੀ ਨਹੀਂ ਵੀ ਆਉਣੇ ਵਾਲੇ ਹੈ ਜੀ, ਤੇ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਗੇ ਜੀ, ਤੇ ਫਿਰ ਖਾ ਕੇ ਟੇਸਟ ਕਰਕੇ ਦੱਸੂਗੇ ਵੀ ਕਿਵੇਂ ਦੀਆਂ ਬਣੀਆਂ ਜੀ।
ਹਾਂ, ਫੁੱਟ ਨਾ ਜਾਵੇ ਇਹ।
ਜਿਹੜੀ ਮੋਟੀ ਰੱਖਦੀ ਉਹ ਫੁੱਲ ਫੁੱਲ ਕਹਿੰਦੇ, ਜਿਹੜੀ ਪਤਲੀਆਂ ਹੁੰਦੀਆਂ ਗੱਬੇ ਤੇ ਉਹ ਨਹੀਂ ਫੁੱਲਦੀਆਂ। ਫਿਰ ਮੈਂ ਦੋ ਤਿੰਨ ਫੁੱਲੀਆਂ ਇਸ ਤਰ੍ਹਾਂ ਜਿਹੜੀਆਂ ਮੋਟੀਆਂ ਹੁੰਦੀਆਂ।
ਜ਼ੀਰੋ ਸ਼ਾਟ ਤੇ ਦੇਖੋ।
ਤੇ ਲਓ ਜੀ, ਦੇਖੋ ਜੀ ਕਿੰਨੀ ਵਧੀਆ ਪੂਰੀ ਫੁੱਲ ਗਈ ਜੀ ਐਨ। ਇਹ ਦੇਖੋ ਕਿੰਨੀ ਘੈਂਟ ਹੈ
ਇਹਨੇ ਗਿਰਨਾ।
ਤੇ ਐਨ ਫੁੱਲ ਫੁੱਲ ਕੇ ਆਉਣ ਲੱਗੀ ਵੀ ਹੈ ਜੀ। ਤੇ ਹਜੇ ਮੰਮੀ ਨਾਲ ਨੇ ਆ ਕੇ ਜੀ ਪਤਾ ਨਹੀਂ ਕਿਆ ਕਹਿਣਾ। ਸਾਡੀ ਛੋਲੇ ਸਬਜ਼ੀ ਅੱਜ ਅਸੀਂ ਅੱਜ ਸਬਜ਼ੀ ਵੀ ਅਸੀਂ ਬਣਾਈ ਜੀ ਤੇ ਪੂਰੀਆਂ ਵੀ ਅਸੀਂ ਬਣਾਈ ਜੀ। ਅੱਜ ਸਾਡੀ ਮੇਰੀ ਆ ਡਿੰਪਲ ਦੀ ਰਸੋਈ ਹੈ ਜੀ।
ਨਹੀਂ, ਮੇਰੀ ਫੇਲ ਨਹੀਂ ਹੋ ਸਕਦੀ ਸਬਜ਼ੀ, ਕਿਉਂਕਿ ਮੈਂ ਪਿਛਲੀ ਵਾਰ ਵੀ ਬਣਾ ਕੇ ਖਿਲਾਈ ਸੀ, ਵਧੀਆ ਬਣੀ ਸੀ। ਆਪਣੇ ਵਾਸਤੇ ਤਾਂ ਮੈਂ ਪੂਰੇ ਜ਼ੋਰ ਲਾ ਕੇ ਵਧੀਆ ਬਣਾਈ, ਅੱਗੇ ਜੀ ਦੇਖਾਂਗੇ, ਖਾ ਕੇ ਦੱਸਣਗੇ ਖਾਣੇ ਵਾਲੇ।
ਮਮਾ ਫਿਰ ਸਿੰਮੂ ਦਾ ਗਾਣੀ ਬਾਇਆ।
ਬੁਲਾਓ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੱਛਾ ਜੀ, ਹੋਰ ਜੀ?
ਕੋਰੀ ਆਬਰ ਲੱਗੀ।
ਅੱਛਾ ਜੀ, ਹੋਰ ਜੀ?
ਹਾਂ।
ਹੋਰ ਜੀ?
ਹੈ ਕੋਰੀ ਸਾਡੀ ਆਬਰ ਗਈ।
ਅੱਛਾ ਜੀ, ਹੋਰ ਜੀ?
ਫਾਸੀ ਹੁਣ ਰੋਟੀ ਖਾਊਗੀ।
ਠੀਕ ਹੈ ਜੀ। ਤੇ ਚਲੋ ਜੀ, ਸਾਡੀ ਹੋਰ ਪੂਰੀਆਂ ਬਣ ਕੇ ਹੋ ਗਏ ਜੀ ਤਿਆਰ ਤੇ ਮਿਲਦੇ ਆ ਜੀ ਤੁਹਾਨੂੰ ਮੰਮੀ ਨਹੀਂ ਆ ਜੂਗੇ ਜਦ ਜਦੋਂ। ਲਓ ਜੀ, ਇੱਧਰ ਸਾਡੇ ਪੂਰੀਆਂ ਤੇ ਛੋਲੇ ਬਣ ਕੇ ਹੋ ਗਏ ਸੀਗੇ ਜੀ ਤਿਆਰ ਤੇ ਅਸੀਂ ਭੋਗ ਲਵਾਤਾ ਜੀ। ਤੇ ਹੁਣ ਅਸੀਂ ਡਿੰਪਲ ਸਿੰਮੂ ਲੱਗੇ ਜੀ ਖਾਣ ਤੇ ਸਾਨੂੰ ਇਹ ਖਾ ਕੇ ਦੱਸੂਗੇ ਜੀ ਕਿਵੇਂ ਦੀਆਂ ਬਣੀਆਂ ਪੂਰੀਆਂ। ਇੱਕ ਨੰਬਰ ਬੋਲ ਵੀ ਨਹੀਂ ਹੁੰਦਾ ਦਿੱਤੇ ਤਾਂ। ਚਲੋ ਜੀ, ਡਿੰਪਲ ਨੂੰ ਵੀ ਪੁੱਛੀਏ ਜੀ।
ਮੈਂ ਆਪਣੀ ਤਾਰੀਫ ਆਪੇ ਨਹੀਂ ਕਰਨੀ ਜੀ, ਮੈਂ ਤਾਂ ਬਣਾਤੀ, ਮੈਨੂੰ ਤਾਂ ਬਹੁਤ ਵਧੀਆ ਲੱਗੀ ਜੀ, ਬਹੁਤ ਵਧੀਆ ਬਣੀ, ਐਨ ਸਵਾਦ।
ਸੱਤੀ ਬੋਲ, ਸੱਤੀ ਬੋਲ, ਸੱਤੀ ਬੋਲ ਗਈ।
ਤੇ ਹੁਣ ਹੋਰ ਖਾ ਕੇ ਦੱਸੂਗੇ ਜੀ। ਜੇ ਤਾਂ ਮੈਂ ਵਧੀਆ ਦੱਸਤਾ ਫਿਰ ਤਾਂ ਸਾਰੇ ਨੇ ਕਹਿਣਾ ਆਪ ਆਪ ਹੀ ਬਣਾ ਲਈ, ਆਪਣੀ ਤਰੀ- ਤਾਰੀਫ ਆਪੇ ਕਰ ਲਈ।
ਸੱਤੀ ਸੱਤੀ ਬੋਲ ਗਈ, ਸੱਤੀ ਵੀ ਬੋਲ ਗਈ।
ਹੁਣ ਮੰਮੀ ਡੈਡੀ ਹੋਰੀ ਦੱਸੂਗੇ ਜੀ।
ਤੇ ਚਲੋ ਜੀ।
ਲੈ।
ਲਓ ਜੀ, ਡਿੰਪਲ ਤੇ ਕਾਕੂ ਲੱਗ ਗਏ ਜੀ ਦੀਵਾਲੀ ਮਨਾਉਣ ਜੀ। ਤੇ ਲੱਗੀ ਡਿੰਪਲ ਜੀ ਆਤਿਸ਼ਬਾਜ਼ੀ ਚਲਾਉਣ।
ਚੱਲਿਆ ਨੀ ਤੇਰਾ।
ਦੇਖ ਫੜ ਕੇ ਚਲਾਉਂਦੀ ਹੈ ਦੇਖੀ,
ਉਹ ਯਾਰ ਹਵਾ ਚੱਲ ਰਹੀ, ਉਹ ਚੱਲ ਨਹੀਂ, ਮੈਂ ਪਹਿਲੀ ਵਾਰ ਲੱਗੀ ਚਲਾਉਣ।
ਪਹਿਲੀ ਵਾਰ ਚਲਾਉਣ ਲੱਗੀ ਆਤਿਸ਼ਬਾਜ਼ੀ ਨਾਲ ਹੀ ਨਾ ਉੱਡ ਜੀ।
ਉਹ ਉਹ ਮੰਮੀ, ਵਾਹ,
ਤੇ ਲਓ ਜੀ, ਡਿੰਪਲ ਦੀ ਆਤਿਸ਼ਬਾਜ਼ੀ ਤਾਂ ਹੋ ਗਈ ਜੀ ਕਾਮਯਾਬ, ਚੜਾਤੀ ਆਸਮਾਨ ਨੂੰ ਡਿੰਪਲ ਨੇ ਤਾਂ ਜੀ।
ਮੇਰਾ ਨਾਮ ਵੀ ਕਾਮਯਾਬ ਹੋਣਾ। ਦੇਖਣਾ ਵੀ ਕਾਕੂ ਦਾ ਨਾਰ ਕਾਮਯਾਬ ਹੁੰਦਾ ਪਹਿਲਾਂ ਕਿ ਮੇਰਾ। ਦੇਖਦੇ। ਮੋਮਬੱਤੀ ਮੈਂ ਨਹੀਂ ਲਿਆਣੀ, ਤੂੰ ਆਪਣਾ ਚਲਾ। ਕਿਆ ਲਈ ਤੂੰ ਚਲਾ, ਤੂੰ ਦੇਖਦੇ ਕਿਹਦਾ ਪਹਿਲਾਂ ਚੱਲਦਾ ਨਾ।
ਉਹ ਯਾਰ ਹਵਾ ਹੀ ਬਹੁਤ ਚੱਲ ਰਹੀ ਹੈ।
ਇੱਧਰ ਆ ਕੇ ਚਲਾ, ਇੱਧਰ ਹਵਾ ਨਹੀਂ ਲੱਗਦੀ ਐ ਕੰਧ ਕੋਲ। ਇੱਧਰ ਆੜੀ ਪਰ ਉਰੇ ਨਹੀਂ ਲੱਗਦੀ ਹਵਾ, ਉਰੇ ਘੱਟ ਲੱਗਦੀ। ਤੇ ਲੋ ਜੀ, ਨਾ ਕਾਕੂ ਦਾ ਅਨਾਰ ਚੱਲਿਆ ਨਾ ਡਿੰਪਲ ਦਾ ਅਨਾਰ ਚੱਲਿਆ ਜੀ, ਦੋਨੇ ਲੱਗੇ ਆ ਜੀ ਕੜੀ ਮਨ ਮਿਹਨਤ ਕਰਨ ਜੀ ਅਨਾਰ ਚਲਾਉਣ ਵਾਸਤੇ। ਹਵਾ 'ਚ ਬਹੁਤ ਚੱਲਦੀ ਹੈ ਜੀ। ਲੋ ਜੀ, ਕਾਕੂ ਕਹਿੰਦਾ ਜੀ ਮੈਂ ਹੁਣ ਸਭ ਤੋਂ ਸਭ ਤੋਂ ਬੜਾ ਕਿਆ ਹੈ, ਕਿਆ ਨਾਮ ਹੈ ਇਹਦੇ ਬੰਬ ਦਾ? ਕਿਆ ਨਾਮ ਹੈ ਬੰਬ ਦਾ? ਹਾਂ,
ਚੱਲੇ ਤੇ ਬਾਹਰ ਲੱਗਣਾ ਪਤਾ ਕਿਹੜਾ।
ਕਹਿੰਦਾ ਚੱਲੇ ਦੇ ਬਾਅਦ ਪਤਾ ਲੱਗਣਾ ਜੀ।
ਉਹ ਤੂੰ ਚਲਾ ਲੈ ਕੈਮਰਾ ਜੇ ਚੱਲ ਵੀ ਪਿਆ। ਉਹ ਬਾਈ ਕੋਈ ਪਤਾ ਨਹੀਂ
ਇਹ ਨਹੀਂ ਇਹਦਾ ਨਹੀਂ ਹੁੰਦਾ ਕੁਛ।
ਜੇ ਬੰਬ ਦਾ ਪਤਾ ਹੀ ਨਹੀਂ ਹੈਗਾ ਵੀ ਕਿਹੜਾ ਹੈ, ਕਿਉਂ ਕਿਆ ਪਤਾ ਨਹੀਂ ਕਿਆ ਕਰਨਾ। ਉੱਪਰ
ਬਣੀ ਕਿਸੇ ਦੀ ਨਾ ਵੀਡੀਓ।
ਮੈਂ ਬਣਾ ਲਈ।
ਹਾਂ ਮੇਰੀ ਵੀ ਬਣੀ ਆ ਸਾਦ, ਦੇਖੀ ਕਿੰਨਾ ਵਧੀਆ ਕਰਿਆ ਇਹਨੇ। ਦੇਖੀ ਦੇਖੀ ਉਰੇ ਤੇ ਚੱਲਿਆ, ਦੇਖੀ ਗੱਲ।
ਪਰ ਲੱਗੀ ਜੀ ਹੁਣ ਕਹਿੰਦੀ ਮੈਂ ਚਰਖੀ ਚਲਾਣੀ ਜੀ, ਉਹ ਗੋਲ ਗੋਲ ਘੁੰਮਣੀ ਆਈ ਚੱਕੀ ਕਹਿੰਦੇ ਜਿਹਨੂੰ ਜੀ ਅਸੀਂ। ਡੱਬੀ ਗੇਰਤੀ ਉਹਨੇ।
ਮੰਮੀ ਮੰਮੀ
ਉੱਪਰ ਜਾ, ਉੱਪਰ ਜਾ, ਉੱਪਰ। ਤੇ ਦੇਖੋ ਜੀ ਕਿੰਨੀ ਵਧੀਆ ਲੱਗਦੀ ਹੈ ਗੋਲ ਗੋਲ ਘੁੰਮਦੀ। ਹੋਰ ਚਲਾਓ।
Oh no! Mummy.
ਹਿੰਮੋ ਉਹ ਯਾਰ ਦੇਖੀ ਚਰਖੀ ਨੇ ਤਾਂ ਤੇ ਚੱਪਲਾਂ ਲੈ ਕੇ ਆਈ ਮੇਰੇ ਉਂਗਲ ਤੇ ਲੱਗੀ।
ਆ ਵੀ ਰਹਿ ਗਿਆ, ਕੋਲੇ ਖੋਲਤੀ ਫਟ ਖਬਾਰ।
ਉਹ ਯਾਰ ਮੈਂ ਲਾਈ ਅੱਗੇ ਤੇ ਪਤਾ ਕੀ ਹੋਇਆ, ਉਹਨੇ ਮੈਂ ਗੁੱਠੀ ਪਰ ਨੂੰ ਕਰੇ, ਮੈਂ ਤਾਂ ਨਹੀਂ ਚਲਾਉਂਦੀ।
ਇਹ ਚੱਲਣਾ
ਸਵੇਰ ਦਾ ਕੁਛ ਨਹੀਂ ਹੋਇਆ, ਹੁਣ ਹੋ ਗਿਆ।
ਮਾਚਿਸ ਤਾਂ ਦੇ ਰਹੀ ਪਰ ਲਿਆ ਕੇ
ਉਹ ਦੇ ਸੀ ਪੂਰੇ ਗੇਰੀ, ਉਹਦੇ ਭਰੀ ਮਾਚਿਸ ਲਈ ਜਾਂਦਾ ਤੇ ਚੱਕ ਕੇ ਆ ਦੇ। ਉਹ ਡਰਦੀ ਆਈ ਮੈਨੂੰ, ਉਹਦੀ ਗੇਰਤੀ। ਲੋ ਫੜੋ।
ਦੇਖ ਮੇਰੀ ਉਂਗਲ ਜਾਤੀ ਨੀ ਚਰਖੀ ਨੂੰ ਪਾ ਗਈ। ਮੈਂ ਲਾਈ ਨਾ ਮੋਮਬੱਤੀ ਛੋਟੀ ਜਿਹੀ, ਸਾਰੀ ਹੱਥ ਤੇ ਹੀ ਪੈ ਗਈ ਮੇਰੇ ਕੋਲ, ਛੋਟੀ ਜਿਹੀ ਕਿੱਥਾ ਮਾਰ
ਦਿਖਾਈ, ਦਿਖਾਈ ਕਿੱਥੇ ਹੋਇਆ?
Mummy.
ਦਿਖਾਈ।
ਮੰਮੀ ਨੂੰ ਪੁੱਛੀ ਆ ਅੱਗੇ
ਤੇ ਤੇ ਛੋਟੀ ਮੋਮਬੱਤੀ ਨਾਲ ਲਾਈ
ਲੋ ਜੀ, ਡਿੰਪਲ ਨੇ ਤਾਂ ਕਰ ਲਿਆ ਜੀ, ਗਰਮ ਗਰਮ ਲਾ ਲਈ, ਕਹਿੰਦੀ ਮੇਰੇ ਲੱਗ ਗਈ ਗਰਮ ਗਰਮ।
ਇਹਨੇ ਇਹਨੇ ਛੋਟੀ ਮੋਮਬੱਤੀ ਨਾਲ ਲਾਈ।
ਉਹ ਚਰਖੀ ਚੱਲ ਪਈ ਆ।
ਉਹ ਕੱਢੀ ਰਿਪਲ ਖਿੜਕੀ ਕੱਢੀ ਤੇ
ਉਹ ਯਾਰ ਮੈਂ ਨਹੀਂ ਚਲਾਉਂਦੀ।
ਯਾ ਇਹਦੇ ਮੋਮ ਲੱਗ ਗਿਆ ਹੋਣਾ ਗਰਮ।
ਮੈਨੂੰ ਤਾਂ ਕੱਢ ਕੇ ਦੇ ਦੇ।
ਮੋਮ ਨੀ, ਉਹ ਚਰਖੀ ਨੂੰ ਲੱਗੀ ਅੱਗ ਲਾਣ, ਉਹ ਛੋਟੀ ਮੋਮਬੱਤੀ ਤੇ ਉਹ
ਨਵੀਂ ਫਿਰਕੀ ਲਈ
ਮੈਂ ਵੀਡੀਓ ਬਣਾ, ਮੈਂ
ਹੱਥ ਪਰ
ਮੈਨੂੰ ਕੱਢ ਕੇ,
ਚਲਾ ਕੇ ਦੇਖਾਂ।
ਕਿਆ ਚਲਾਣਾ
ਚੱਲ।
ਨਵੀਂ ਫਿਰਕੀ ਲਈ ਕੱਢ ਕੇ।
ਥਾਲੀ ਵਿੱਚ ਚਲਾ ਰਿਹਾ ਹੈ, ਦੇਖ ਹਾਲ ਤਾਂ ਦੇਖ ਇਹਦੇ। ਕਿਹਦੀ ਕੁੱਤੇ ਵਾਲੀ ਥਾਲੀ ਆ? ਉਹ ਹਟ ਜਾ ਯਾਰ, ਇਹਨੇ ਮੇਰੇ ਗੁ- ਗੁੱਠੀ ਪਰ ਵੀ ਸੇਕ ਲੱਗਿਆ ਇਹਦਾ।
ਹਾਏ ਹਾਏ, ਹੋ ਗਿਆ।
ਚਾ।
ਹੁਣ ਮੇਰੀ ਵਾਰੀ। ਲੈ ਮੋਮਬੱਤੀ ਬਾਲ ਕੇ।
ਦੀਦੀ ਦੀ ਲਗੇ ਜੀ ਚਲਾ, ਇਹਨੂੰ ਮੈਂ ਵੀ ਚਲਾ ਕੇ ਦੇਖਾਂ। ਚੱਲੀ ਨੀ।
ਕਾਕੂ ਕਾਕੂ।
ਚੱਲ ਪਈ, ਚੱਲ ਪਈ। ਉਹ ਤਾਂ ਦੀਦੀ ਪਿੱਛੇ ਭੱਜ ਲਈ ਦੀ।
ਮੇਰੇ ਪਿੱਛੇ ਪੈ ਜਾਂਦੀ ਹੈ ਜੀ। ਤੇ ਲਓ ਜੀ, ਇੱਧਰ ਸਾਡੀ ਸਿੰਮੂ ਵੀ ਲੱਗੀ ਹੈ ਜੀ ਫੁੱਲਝੜੀਆਂ ਚਲਾਣ। ਸਿੰਮੂ, ਹੈਪੀ ਦੀਵਾਲੀ ਕੋ।
ਹੈਪੀ ਦੀਵਾਲੀ ਕੋ।
ਹੈਪੀ ਦੀਵਾਲੀ।
ਸਾਗੀ ਦਵਾ
ਲਓ ਜੀ, ਮੇਰਾ ਪੁੱਤ ਵੀ ਲੱਗਿਆ ਜੀ ਚਲਾਣ। ਕਦੇ ਦੀ ਡਰਦੀ ਸੀਗੀ, ਕਾਕੂ ਬੰਬ ਚਲਾਉਂਦਾ ਸੀਗਾ ਜੀ, ਤੇ ਇਹ ਵੀ ਹੁਣ ਲੱਗੀ ਜੀ ਫੁੱਲਝੜੀਆਂ ਚਲਾਣ। ਨਹੀਂ ਨਹੀਂ ਨਹੀਂ, ਕੁਛ ਨਹੀਂ ਹੈਗਾ, ਉਹ ਨਹੀਂ ਕਹਿੰਦਾ ਹੈਗਾ। ਅਨਾਰ ਚਲਾ ਕੇ ਆਇਆ ਤਾਂ। ਹਾਂ, ਤੇ ਸਾਡੀ ਸਿੰਮੂ ਜੀ ਬੰਬਾਂ ਤੋਂ ਡਰਦੀ ਹੈ ਜੀ। ਬੰਬ ਨਹੀਂ ਹੈਗਾ। ਦੇਖਿਓ ਕਿਆ ਕਰਦੀ, ਕਹਿੰਦੀ ਮੇਰੇ ਕੰਨ ਮਾ।
ਹੋਰ ਤਾਂ ਮੈਂ ਵਾਲ ਕੇ ਦੇ ਆ ਤਾਂ ਜੀ ਨਾ।
ਉਹ ਯਾਰ, ਇਹ ਨੀ ਬਾਤ ਆ, ਤੈਨੂੰ ਗੁੱਸਾ ਕਰਦਾ ਉਹ ਕਰਦੇ।
ਲੈ ਉਰਾਂ ਨੂੰ ਕਰਦੀ ਮੈਂ, ਐਂ ਰੱਖ, ਐਂ ਰੱਖ। ਆ ਲੈ।
ਇਹਨੇ ਗਰਮ ਲਾ ਲੈਣੀ ਹੱਥ ਨੂੰ।
ਛੱਡ ਦੇ ਉਹਨੂੰ, ਗੇਰ ਦੇ।
ਤੇ ਸਿੰਮੂ, ਹੈਪੀ ਦੀਵਾਲੀ ਵੀ ਕਹੋ।
ਹੈਪੀ ਦੀਵਾਲੀ ਕੋ।
ਹੈਪੀ ਦੀਵਾਲੀ ਕੇ ਸਾਰਿਆਂ ਨੂੰ।
ਸਾਰੇ ਨੂੰ ਹੈਪੀ ਦੀਵਾਲੀ।
ਆ ਲੈ, ਇੱਕ ਹੋਰ ਬਾਲ ਦੇਣਾ।
ਹੁਣ ਬੋਲੋ ਹੈਪੀ ਦੀਵਾਲੀ ਸਾਰਿਆਂ ਨੂੰ।
ਹੈਪੀ ਦੀਵਾਲੀ ਸਾਰਿਆਂ ਨੂੰ।
ਲੋ ਜੀ, ਮੇਰਾ ਪੁੱਤ ਵੀ ਲੱਗਿਆ ਜੀ ਫੁੱਲਝੜੀਆਂ ਚਲਾਣ।
ਇੱਧਰ ਕਰ ਮੂੰਹ।
ਓ ਹੈਪੀ ਹਾਂ।
ਸ਼ਿਮੂ, ਵਧੀਆ ਲੱਗਦਾ ਏ? ਕੱਦੀ ਕਦੀ ਜੀ ਵੇ ਕੱਦੀ ਸਵੇਰ ਦੀ ਲੱਗੀ ਹੈ ਕਹਿ ਕਦੀ ਮੈਂ ਬੰਬ ਚਲਾਣੇ, ਫੁੱਲਝੜੀ ਚਲਾਣੀ। ਬੰਬਾਂ ਤੇ ਆਰਾਮ ਨੂੰ ਤਾਂ ਅੰਦਰ ਨਾਨੀ ਕੋਲ ਪੈ ਗਈ ਜੀ ਲੁੱਕ ਕੇ। ਹੁਣ ਫੁੱਲਝੜੀਆਂ ਲੱਗੀ ਜੀ ਚਲਾਣ।
ਹੈਪੀ ਦੀਵਾਲੀ।
ਮਾਚਿਸ ਦੇ ਤੂੰ, ਮਾਚਿਸ ਦੇ।
ਲੈ।
ਸਾਰੀ ਨਾ ਤੂੰ।
ਚਲੋ ਜੀ, ਸ਼ਿਮੂ ਨੇ ਕਰ ਲਈ ਹੈਪੀ ਦੀਵਾਲੀ, ਠੀਕ ਹੈ।
ਮੇਰੇ ਕੋ ਵੀ ਲਿਆ ਦੇ ਪਲੀਜ਼, ਫਰਿੱਜ ਪਰ ਪਿਆ ਹੱਤਾ ਪਰੇ।
ਮੈਂ ਲਿਆਂਦੀ ਚੱਲੀ।
ਮੈਂ ਬਤਾ ਲੱਗੀ।
ਗੇਰ ਦੋ ਉੱਥੇ ਥੱਲੇ ਨੂੰ, ਗੇਰ ਦੋ, ਪੈਰਾਂ 'ਚ ਗਰਮ ਲੱਗ ਜੂਗੀ ਨਹੀਂ। ਤੇ ਲਓ ਜੀ, ਦੇਖੋ ਜੀ ਸ਼ਾਮ ਦਾ ਵਿਊ ਪਹਾੜਾਂ ਦਾ ਜੀ। ਦੇਖੋ, ਉਹ ਦਿਖਦਾ ਤਾਂ ਹੈ ਨਹੀਂ ਜੀ ਕੁਛ, ਪਰ ਲਾਈਟ ਹੀ ਬਲਦੀ ਹੈ ਜੀ, ਦੂਰ ਤੋਂ ਲਾਈਟ ਹੀ ਦਿਖ ਰਹੀ ਹੈ ਤੁਹਾਨੂੰ ਬਲਦੀ ਜੀ।
ਮੇਰੀ ਬੱਚੀ ਨੂੰ ਪੇਟ ਲੱਗ ਗਿਆ।
ਕੀ ਹੋਇਆ?
ਅਸੀਂ ਸਾਰੇ ਨਾਰ ਖਤਮ ਕਰਤੇ ਚਲਾ ਚਲਾ ਕੇ। ਸਿੱਪੂ ਮੈਨੂੰ ਕਹਿੰਦੀ ਮਜ਼ਾ ਆਉਂਦਾ ਹੈ ਮੰਮਾ।
ਤੇਰੀ ਵੀਡੀਓ ਬਣਾਈਏ। ਆ ਲੈ, ਆ ਲੈ, ਆ ਫੜ।
ਸ਼ਿਮੂ ਕਹੇ ਹੈਪੀ ਦੀਵਾਲੀ। ਤੇ ਲਓ ਜੀ, ਸਾਡੀ ਸ਼ਿਮੂ ਨੇ ਵੀ ਬਣਾ ਲਈ ਹੈਪੀ ਦੀਵਾਲੀ ਤੇ ਹੈਪੀ ਦੀਵਾਲੀ ਦਾ ਹੋ ਗਿਆ ਜੀ ਸਾਡੇ ਕੋਲ ਐਂਡ, ਹਨਾ ਵੀ ਸ਼ਿਮੂ? ਤੇ ਹੁਣ ਹੋ ਗਈ ਰਾਤ ਤੇ ਹੁਣ ਅਸੀਂ ਸੌਂਗੇ ਜੀ, ਹਨਾ?
ਹਾਂ।
ਉਰੇ ਲੈ ਕੇ ਆ ਕਾਕੂ। ਸ਼ਿਮੂ, ਮਜ਼ਾ ਆਂਦਾ ਏ? ਕਿੰਨਾ ਮਜ਼ਾ ਆਂਦਾ ਏ? ਬਹੁਤ।
ਦਾਦਾ ਜਾਵਾ ਦਾ ਹੈਪੀ ਦੀਵਾਲੀ।
ਤੇ ਲਓ ਜੀ, ਦੇਖੋ ਜੀ ਸਾਡੀ ਹਰਸਿਮਰਤ ਵੀ ਕਿੰਨੇ ਖੁਸ਼ ਹੈ ਜੀ, ਬੰਬ ਚਲਾ ਕੇ, ਫੁੱਲਝੜੀਆਂ ਚਲਾ ਕੇ ਜੀ।
ਹੈਪੀ ਦੀਵਾਲੀ।
ਤੇ ਬੱਚੇ ਖੁਸ਼ ਹੋਣੇ ਚਾਹੀਦੇ, ਸਾਡੀ ਹੈਪੀ ਦੀਵਾਲੀ ਤਾਂ ਆਪੇ ਹੋ ਜਾਂਦੀ ਜੀ।
ਕੇਪੋ।
ਚਲੋ ਜੀ, ਹੋ ਗਈ ਹੈਪੀ ਦੀਵਾਲੀ।
ਸਾਰਾ ਤਾਂ ਲੈਣਾ, ਫੋਨ ਤਾਂ ਲੈਣਾ।
ਵਲੌਗ ਸ਼ੂਟ ਕਰਦੀ।
ਹੋ ਗਈ ਹੈਪੀ ਦੀਵਾਲੀ।
ਵਧੀਆ ਤਾਂ ਇਹ ਨਾ, ਛੋਟੇ ਵਾਲਾ ਵਧੀਆ, ਬੜੇ ਵਾਲਾ ਪਿੱਛੇ ਖਰਾਬ ਕਰ ਇਹਨਾਂ ਦਾ ਚੱਲਿਆ ਤਾਂ
ਹੋਰ ਤਾਂ ਨਹੀਂ।
ਠੀਕ ਆ।